NEET ਅਤੇ ਨੈਟ UGC ਮਾਮਲੇ ਨੂੰ ਲੈ ਕੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਸੰਗਰਾਮ। ਸਿੱਖਿਆ ਮੰਤਰੀ ਧਰਮਿੰਦਰ ਪ੍ਰਧਾਨ ਦੇ ਘਰ ਦੇ ਦਫ਼ਤਰ ਦੇ ਬਾਹਰ ਜ਼ਬਰਦਸਤ ਪ੍ਰਦਰਸ਼ਨ, ਪੁਲਿਸ ਤੇ ਸਟੂਡੈਂਟਸ ਦੇ ਵਿਚਾਲੇ ਧੱਕਾ ਮੁੱਕੀ। ਦੇ ਅੱਗੇ ਮੰਨਿਆ ਪ੍ਰੀਖਿਆ ਤੋਂ ਪਹਿਲਾਂ ਹੀ ਮਿਲ ਗਿਆ ਸੀ ਪ੍ਰਸ਼ਨ ਪੱਤਰ। ਇੱਕ ਰਾਤ ਨੈਟ ਪੇਪਰ ਨੂੰ ਲੈ ਕੇ ਰਾਹੁਲ ਗਾਂਧੀ ਦਾ ਬੀਜੇਪੀ ਦੇ ਉੱਤੇ ਨਿਸ਼ਾਨਾ, ਕਿਹਾ ਪ੍ਰਧਾਨ ਮੰਤਰੀ ਮੋਦੀ ਨਹੀਂ ਰੋਕ ਪਾ ਰਹੇ ਪੇਪਰ ਲੀਕ ਦੇ ਮਾਮਲੇ। ਕਿਸਾਨ ਜਥੇਬੰਦੀਆਂ ਨੇ ਕੇਂਦਰ ਸਰਕਾਰ ਦੇ ਵੱਲੋਂ ਐਮਐਸਪੀ ਦੇ ਵਿੱਚ ਵਾਧੇ ਨੂੰ ਦੱਸਿਆ ਨਾਕਾਫੀ, ਬੋਲੇ ਸਾਡੀ ਮੰਗ ਹੈ ਐਮਐਸਪੀ ਦੀ ਕਾਨੂੰਨੀ ਗਾਰੰਟੀ, ਘੱਟੋ ਘੱਟ ਸਮਰਥਨ ਮੁੱਲ ਦੇ ਉੱਤੇ ਫਸਲਾਂ ਦੀ ਖਰੀਦ ਬਣਾਈ ਜਾਵੇ ਯਕੀਨੀ। ਆਮ ਆਦਮੀ ਪਾਰਟੀ ਨੇ ਐਮਐਸਪੀ ਨੂੰ ਲੈ ਕੇ ਕੇਂਦਰ ਸਰਕਾਰ ਤੇ ਸਾਧਿਆ ਨਿਸ਼ਾਨਾ, ਕਿਹਾ ਕਿਸਾਨਾਂ ਦੇ ਨਾਲ ਡਰਾਮੇ ਕਰਨੇ ਬੰਦ ਕਰੇ ਬੀਜੇਪੀ, ਸਵਾਮੀਨਾਥਨ ਦੀ ਰਿਪੋਰਟ ਕੀਤੀ ਜਾਵੇ ਲਾਗੂ। ਬੀਜੇਪੀ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਦਾਖਲ ਕੀਤੀ ਨਾਮਜ਼ਦਗੀ, ਰੋਡ ਸ਼ੋਅ ਦੇ ਜ਼ਰੀਏ ਕੀਤਾ ਸ਼ਕਤੀ ਪ੍ਰਦਰਸ਼ਨ। ਸੁਸ਼ੀਲ ਰਿੰਕੂ ਦੇ ਨਾਲ ਅੰਗੁਰਾਲ ਨੇ ਕੀਤੀ ਬੁਲੇਟ ਦੀ ਸਵਾਰੀ। ਲੁਧਿਆਣਾ 'ਚ ਫੈਕਟਰੀ ਦਾ ਗੇਟ ਡਿੱਗਣ ਦੇ ਨਾਲ ਈ ਰਿਕਸ਼ਾ ਚਾਲਕ ਦੀ ਮੌਤ। ਫੈਕਟਰੀ ਤੋਂ ਸਮਾਨ ਲੈਣ ਆਇਆ ਸੀ ਸ਼ਖਸ, ਖੋਲ੍ਹਣ ਲੱਗਿਆ ਕੰਧ ਦੇ ਨਾਲੋਂ ਵੱਖ ਹੋਇਆ ਲੋਹੇ ਦਾ ਭਾਰਾ ਗੇਟ। ਹਿਮਾਚਲ ਦੇ ਬਿਲਾਸਪੁਰ ਕੋਰਟ ਦੇ ਬਾਹਰ ਫਾਇਰਿੰਗ, ਸੌਰਵ ਪਟਿਆਲ ਨਾਮ ਦਾ ਸ਼ਖਸ ਗੋਲੀ ਲੱਗਣ ਦੇ ਨਾਲ ਗੰਭੀਰ ਜ਼ਖਮੀ, ਅਣਪਛਾਤੇ ਹਮਲਾਵਰਾਂ ਨੇ ਕੀਤੇ 2 ਫਾਇਰ। ਸਤਿ ਸ੍ਰੀ ਅਕਾਲ, ਸਵਾਗਤ ਹੈ ਗੌਰਵ ਸ਼ੁਕਲਾ, ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਕੰਪੀਟੀਟਿਵ ਐਗਜ਼ਾਮ ਨੂੰ ਲੈ ਕੇ ਬਵਾਲ ਹੋਵੇ, ਸਿਆਸਤ ਹੋਵੇ, ਇਸ ਵਿਚਾਲੇ ਪੇਪਰ ਲੀਕ ਦੇ ਮਾਮਲੇ ਸਾਹਮਣੇ ਆਉਣ ਤੇ UGC-NET ਵਰਗੇ ਐਗਜ਼ਾਮ ਨੂੰ ਕੈਂਸਲ ਕਰਨਾ ਪੈ ਜਾਵੇ, ਫਿਰ ਸਟੂਡੈਂਟਸ ਨੂੰ ਫਰਕ ਤਾਂ ਪੈਂਦਾ ਹੈ। ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਗੱਲ ਰਾਹੁਲ ਗਾਂਧੀ ਦੀ, ਜੋ ਨੀਟ ਤੇ ਨੈਟ ਦੇ ਪੇਪਰ ਨੂੰ ਲੈ ਕੇ ਕੇਂਦਰ ਦੀ ਸਰਕਾਰ ਦੇ ਉੱਤੇ ਹਮਲਾਵਰ ਨੇ। ਰਾਹੁਲ ਗਾਂਧੀ ਬੀਜੇਪੀ ਤੇ ਨਿਸ਼ਾਨਾ ਸਾਧ ਰਹੇ ਨੇ। ਨੀਟ ਤੇ ਨੈਟ ਦੇ ਪੇਪਰ ਨੂੰ ਲੈ ਕੇ ਬੀਜੇਪੀ ਉਹਨਾਂ ਦੇ ਟਾਰਗੇਟ ਦੇ ਉੱਤੇ ਹੈ। ਰਾਹੁਲ ਗਾਂਧੀ ਨੇ ਕਿਹਾ ਕਿ ਪ੍ਰਧਾਨ ਮੰਤਰੀ ਮੋਦੀ ਪੇਪਰ ਲੀਕ ਹੋਣ ਤੋਂ ਨਹੀਂ ਰੋਕ ਪਾ ਰਹੇ ਜਾਂ ਫਿਰ ਪ੍ਰਧਾਨ ਮੰਤਰੀ ਮੋਦੀ ਪੇਪਰ ਲੀਕ ਹੋਣ ਤੋਂ ਰੋਕਣਾ ਨਹੀਂ ਚਾਹੁੰਦੇ। ਦੇਸ਼ ਦੀਆਂ ਸਿੱਖਿਅਕ ਸੰਸਥਾਵਾਂ ਨੂੰ ਬੀਜੇਪੀ ਅਤੇ RSS ਨੇ ਕੰਟਰੋਲ ਕਰ ਲਿਆ ਹੈ। ਦੇਸ਼ ਦੀਆਂ ਸੰਸਥਾਵਾਂ ਨੂੰ ਆਜ਼ਾਦ ਕਰਵਾਉਣਾ ਹੋਏਗਾ। ਪ੍ਰਧਾਨ ਮੰਤਰੀ ਦਾ ਧਿਆਨ ਪੇਪਰ ਲੀਕ ਦੇ ਉੱਤੇ ਨਹੀਂ, ਸਪੀਕਰ ਦੀ ਚੋਣ ਦੇ ਉੱਤੇ ਹੈ। ਤਾਂ ਰਾਹੁਲ ਗਾਂਧੀ ਵਰਦੇ ਹੋਏ ਨਜ਼ਰ ਆਏ ਨੇ। ਦਰਅਸਲ 18 ਤਰੀਕ ਨੂੰ UGC-NET ਦਾ ਐਗਜ਼ਾਮ ਹੋਇਆ ਤੇ ਇਸ ਐਗਜ਼ਾਮ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਬੱਚੇ ਬੈਠੇ ਨੇ ਔਰ ਇਸ ਦੌਰਾਨ ਪੇਪਰ 24 ਘੰਟਿਆਂ ਦੇ ਵਿੱਚ ਹੀ ਗੜਬੜੀ ਦਾ ਜ਼ਿਕਰ ਕਰਦੇ ਹੋਏ ਕੈਂਸਲ ਕਰ ਦਿੱਤਾ ਗਿਆ। UGC-NET ਦਾ ਪੇਪਰ ਕੈਂਸਲ ਕੀਤਾ ਗਿਆ ਹੈ। ਦੂਜੇ ਪਾਸੇ ਨੀਟ ਦੇ ਪੇਪਰ ਨੂੰ ਲੈ ਕੇ ਵੀ ਬਹੁਤ ਸਾਰੇ ਖਦਸ਼ੇ ਜਤਾਏ ਜਾ ਰਹੇ ਨੇ। ਬਿਹਾਰ ਤੋਂ ਇੱਕ ਨੌਜਵਾਨ ਸਾਹਮਣੇ ਆਇਆ, ਉਸ ਦਾ ਅਸੀਂ ਜ਼ਿਕਰ ਕਰਾਂਗੇ, ਪਰ ਇਹ ਸਭ ਦੇ ਵਿਚਾਲੇ ਖੂਬ ਸਿਆਸਤ ਹੁੰਦੀ ਹੋਈ ਨਜ਼ਰ ਆ ਰਹੀ ਹੈ, ਸੜਕਾਂ ਦੇ ਉੱਤੇ ਵੀ ਤੇ ਬਿਆਨਬਾਜ਼ੀਆਂ ਦੇ ਜ਼ਰੀਏ ਵੀ।
मैं इंस्टीट्यूशनल कैप्चर की बात करता हूं। मीडिया की बात करी, अलग अलग हिंदुस्तान के जो संस्थाएं हैं उनकी बात की। यही एजुकेशन इंस्टीट्यूशंस में हो रहा है। पेपर लीक का कारण है कि सारे के सारे वाइस चांसलर्स, एजुकेशन सिस्टम को बीजेपी के लोगों ने, उनके पेरेंट ऑर्गेनाइजेशन ने कैप्चर कर रखा है।
ਤਾਂ ਰਾਹੁਲ ਗਾਂਧੀ ਵਰਦੇ ਹੋਏ ਨਜ਼ਰ ਆ ਰਹੇ ਨੇ। ਇਹ ਵੀ ਕਹਿ ਦਿੱਤਾ ਗਿਆ ਕਿ ਪਾਰਲੀਮੈਂਟ ਦਾ ਸੈਸ਼ਨ ਜੋ ਹੋਣ ਜਾ ਰਿਹਾ, ਉਸ ਦੇ ਵਿੱਚ ਪੇਪਰ ਲੀਕ ਦੇ ਮੁੱਦੇ ਨੂੰ ਚੁੱਕਿਆ ਜਾਏਗਾ, ਜੋ ਕਿ ਬੱਚਿਆਂ ਦੇ ਨਾਲ ਇੱਕ ਤਰੀਕੇ ਨਾਲ ਖਿਲਵਾੜ ਹੈ ਉਹਨਾਂ ਦੇ ਭਵਿੱਖ ਦੇ ਨਾਲ। ਅੱਗੇ ਅਸੀਂ UGC net ਦੀ ਜ਼ਿਕਰ ਕਰੀਏ ਤਾਂ ਕੇਂਦਰੀ ਸਿੱਖਿਆ ਮੰਤਰਾਲੇ ਨੇ ਜੋ 18 ਜੂਨ ਨੂੰ ਪੇਪਰ ਹੋਇਆ ਸੀ UGC net, ਉਸ ਨੂੰ ਕੈਂਸਲ ਕਰ ਦਿੱਤਾ ਹੈ। ਇਹ ਫੈਸਲਾ ਪੇਪਰ ਦੇ ਵਿੱਚ ਗੜਬੜੀ ਦੇ ਸ਼ੱਕ ਨੂੰ ਲੈ ਕੇ ਲਿਆ ਗਿਆ। ਨਾਲ ਹੀ ਪੂਰੇ ਮਾਮਲੇ ਦੀ ਜਾਂਚ CBI ਨੂੰ ਸੌਂਪ ਦਿੱਤੀ ਗਈ। ਇਸ ਪ੍ਰੀਖਿਆ ਦੇ ਵਿੱਚ ਸ਼ਾਮਿਲ ਲਈ 11 ਲੱਖ ਉਮੀਦਵਾਰਾਂ ਨੇ ਉਮੀਦ ਐਗਜ਼ਾਮ ਦਿੱਤਾ ਸੀ।
ਜਦੋਂ ਬੱਚੇ ਐਗਜ਼ਾਮ ਦਿੰਦੇ ਆ ਤਾਂ ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਹੁੰਦਾ, ਪੇਰੈਂਟਸ ਦੀਆਂ ਉਮੀਦਾਂ ਹੁੰਦੀਆਂ, ਟੀਚਰਸ ਨੇ ਵੀ ਬਹੁਤ ਜ਼ਿਆਦਾ ਮੀਨਸ ਕਿ ਹੈਲਪ ਕੀਤੀ ਹੁੰਦੀ ਆ। ਸੋ ਇੱਕ ਗੌਰਮੈਂਟ ਨੂੰ ਚਾਹੀਦਾ ਕਿ ਇਸ ਚੀਜ਼ ਨੂੰ ਇੰਪਰੂਵ ਕੀਤਾ ਜਾਵੇ।
ਦਰਅਸਲ ਕ੍ਰਾਈਮ ਸੈਂਟਰ ਨੇ ਪੇਪਰ ਦੇ ਵਿੱਚ ਬੇਨਿਯਮੀਆਂ ਸੰਬੰਧੀ ਜਾਣਕਾਰੀ ਦਿੱਤੀ, ਜਿਸ ਤੇ ਫੌਰਨ ਐਕਸ਼ਨ ਲੈਂਦਿਆਂ ਪ੍ਰੀਖਿਆ ਰੱਦ ਕਰ ਦਿੱਤੀ ਗਈ ਤੇ ਹੁਣ ਪੇਪਰ ਰੱਦ ਹੋਣ ਤੇ ਸਟੂਡੈਂਟ ਵੀ ਭੜਕ ਰਹੇ ਨੇ। ਦੇ ਵਿੱਚ ਹੀ ਗੜਬੜੀ ਦੇ ਮਾਮਲੇ ਸਾਹਮਣੇ ਆਉਣ, ਫਿਰ ਫਰਕ ਤਾਂ ਪੈਂਦਾ ਹੈ। ਤੇ ਸਵਾਲ ਵੀ ਉੱਠਦਾ ਹੈ ਕਿ ਆਖਿਰ ਇਸ ਤਰੀਕੇ ਦੇ ਐਗਜ਼ਾਮ ਦੇ ਵਿੱਚ ਜਾ ਕੇ ਗੜਬੜੀਆਂ ਕਿਵੇਂ ਹੋ ਗਈਆਂ, ਕਿਉਂਕਿ ਨੀਟ ਤੇ UGC net ਦੇ ਪੇਪਰ ਨੂੰ NTA conduct ਕਰਵਾਉਂਦੀ ਹੈ ਤੇ ਇੱਕ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਇਹ ਪੇਪਰ ਬਹੁਤ ਟਫ ਵੀ ਹੁੰਦੇ ਨੇ ਤੇ ਬਹੁਤ ਸੀਕ੍ਰੇਸੀ ਦੇ ਨਾਲ ਵੀ ਅੰਜਾਮ ਦਿੱਤੇ ਜਾਂਦੇ ਨੇ। ਉਧਰ ਨੀਟ ਅਤੇ UGC net paper ਦੇ ਵਿੱਚ ਗੜਬੜੀਆਂ ਨੂੰ ਲੈ ਕੇ ਸਿਆਸੀ ਘਮਸਾਨ ਵੀ ਤੇਜ਼ ਹੋ ਗਿਆ ਹੈ ਔਰ ਇਸ ਦਾ ਅਸਰ ਸੜਕਾਂ ਦੇ ਉੱਤੇ ਪ੍ਰਦਰਸ਼ਨ ਦੇ ਜ਼ਰੀਏ ਨਜ਼ਰ ਆ ਰਿਹਾ। ਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਕੇਂਦਰ ਸਰਕਾਰ ਨੂੰ ਨਿਸ਼ਾਨੇ ਤੇ ਲਿਆ। ਪ੍ਰਿਯੰਕਾ ਗਾਂਧੀ ਨੇ ਟਵੀਟ ਕਰਦਿਆਂ ਕਿਹਾ ਕਿ ਲੋਕਤੰਤਰ ਅਤੇ ਲਚਰਤੰਤਰ ਨੌਜਵਾਨਾਂ ਦੇ ਲਈ ਖਤਰਨਾਕ ਹੈ। ਤੇ ਉੱਥੇ ਹੀ ਆਮ ਆਦਮੀ ਪਾਰਟੀ ਨੇ ਤੰਜ ਕਸਿਆ ਕਿ ਦੇਸ਼ ਦੇ ਵਿੱਚ ਇੱਕ ਵੀ ਪ੍ਰੀਖਿਆ ਗੜਬੜੀ ਅਤੇ ਪੇਪਰ ਲੀਕ ਤੋਂ ਬਿਨਾਂ ਨਹੀਂ ਹੋ ਰਹੀ।
ਵੱਡਾ ਘਪਲਾ ਹੈ ਦੇਸ਼ ਦੇ ਅੰਦਰ ਔਰ ਕੱਲ ਨੂੰ ਅਸੀਂ ਸਾਰੇ ਦੇਸ਼ ਦੇ ਅੰਦਰ ਕਾਂਗਰਸ ਪਾਰਟੀ ਇਸ ਗੱਲ ਨੂੰ ਲੈ ਕੇ ਪ੍ਰਦਰਸ਼ਨ ਕਰੇਗੀ। ਇਸ ਤੋਂ ਵੱਡਾ ਘਪਲਾ ਕੋਈ ਹੋ ਨਹੀਂ ਸਕਦਾ। ਮੈਨੂੰ ਲੱਗਦਾ ਸਰਾਸਰ ਜ਼ਿਆਦਤੀ ਹੈ ਨੌਜਵਾਨਾਂ ਨਾਲ, ਸੋ ਬਹੁਤ ਵੱਡੀ ਧਾਂਦਲੀ ਹੈਗੀ ਹੈ ਮੈਨੂੰ ਲੱਗਦਾ।
तो जहां जहां भाजपा का शासन है पूरे देश में पेपर लीक कांड हो रहा है। युवा मांगेंगे भीख अगर होगा पेपर लीक।
ਇਸ ਮੁੱਦੇ ਤੇ ਦਿੱਲੀ 'ਚ ਕਾਂਗਰਸ ਦੀ ਯੂਥ ਬ੍ਰਿਗੇਡ ਦੇ ਵੱਲੋਂ ਕੇਂਦਰੀ ਸਿੱਖਿਆ ਮੰਤਰੀ ਦੇ ਘਰ ਨੂੰ ਵੀ ਘੇਰਨ ਦੀ ਕੋਸ਼ਿਸ਼ ਕੀਤੀ ਗਈ।
पहले नीट के पेपर लीक होते हैं, अभी यूजीसी के नेट के पेपर लीक होते हैं। ये क्या तमाशा लगा के रखा है? शिक्षा मंत्री को इस्तीफा देना होगा, देना होगा। इन्होंने बच्चों के भविष्य के साथ खिलवाड़ किया है।
ਕਾਂਗਰਸ ਨੇ ਸ਼ੁੱਕਰਵਾਰ ਨੂੰ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਦਾ ਐਲਾਨ ਕੀਤਾ ਹੋਇਆ ਹੈ। ਤਾਂ ਪੇਪਰ ਦੇ ਮੁੱਦੇ ਦੇ ਉੱਤੇ ਖੂਬ ਸਿਆਸਤ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸੜਕ ਤੋਂ ਲੈ ਕੇ ਸੰਸਦ ਤੱਕ ਮਗਦੀ ਹੋਈ, ਭਖਦੀ ਹੋਈ ਸਾਨੂੰ ਨਜ਼ਰ ਜ਼ਰੂਰ ਆ ਸਕਦੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਪੰਜਾਬ ਦਾ ਰੁਖ ਹੋਏਗਾ। ਜਲੰਧਰ ਵੈਸਟ ਜ਼ਿਮਨੀ ਚੋਣ ਦੇ ਲਈ ਬੀਜੇਪੀ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੇ ਨਾਮਜ਼ਦਗੀ ਪਰਚਾ ਆਪਣਾ ਦਾਖਲ ਕਰ ਦਿੱਤਾ ਤੇ ਇਸ ਦੌਰਾਨ ਪੰਜਾਬ ਬੀਜੇਪੀ ਦੇ ਕਈ ਸੀਨੀਅਰ ਲੀਡਰ ਵੀ ਉਹਨਾਂ ਦੇ ਨਾਲ ਮੌਜੂਦ ਰਹੇ। ਨੋਮੀਨੇਸ਼ਨ ਦਾਖਲ ਕਰਨ ਤੋਂ ਪਹਿਲਾਂ ਸ਼ੀਤਲ ਅੰਗੁਰਾਲ ਨੇ ਸ਼ਕਤੀ ਪ੍ਰਦਰਸ਼ਨ ਕਰਦਿਆਂ ਰੋਡ ਸ਼ੋਅ ਕੱਢਿਆ ਅਤੇ ਉਹਨਾਂ ਨੇ ਸੁਸ਼ੀਲ ਰਿੰਕੂ ਦੇ ਨਾਲ ਬੁਲੇਟ ਰਾਈਡ ਵੀ ਕੀਤੀ।
ਹੁਣ ਜਿਹੜਾ ਸਮੇਂ ਹੈ, ਆਪਣੇ ਲੋਕਾਂ ਦੇ ਲਈ ਜ਼ਰੂਰ ਬੋਲਾਂਗਾ ਵਿਧਾਨ ਸਭਾ ਦੇ ਵਿੱਚ। ਅਗਰ ਲੋਕ ਮੇਰੇ ਤੇ ਵਿਸ਼ਵਾਸ ਕਰਦੇ ਆ, ਮੈਨੂੰ ਮੌਕਾ ਦਿੰਦੇ ਆ, ਮੈਨੂੰ ਹੁਣ ਕੋਈ ਵੀ ਤਾਕਤਾਂ ਨਹੀਂ ਰੋਕ ਸਕਦੀਆਂ।
ਉਧਰ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਜਲੰਧਰ ਵੈਸਟ ਦੇ ਲੋਕਾਂ ਤੋਂ ਕਮਲ ਦਾ ਫੁੱਲ ਖਿੜਾਉਣ ਦੀ ਅਪੀਲ ਕੀਤੀ ਹੈ।
ਇਲੈਕਸ਼ਨ ਆ ਜਿਹੜੀ, ਉਹ ਤਾਂ ਹਰੇਕ ਇੱਕ ਉਤਸਵ ਹੁੰਦਾ, ਇੱਕ ਤਿਉਹਾਰ ਹੁੰਦਾ, ਇੱਕ ਚਾਅ ਹੁੰਦਾ ਏ ਤੇ ਉਹ ਆਪਣੀ ਆਪਣੀ ਪਾਰਟੀ ਵਾਲੇ ਪੂਰਾ ਜ਼ੋਰ ਲਾਉਂਦੇ ਆ, ਮਿਹਨਤ ਕਰਦੇ ਆ। ਮੌਕਾ ਹੈ ਆਪਣੇ ਕੋਲ ਦੁਬਾਰਾ ਵੀ ਇੱਥੇ ਸੈਂਟਰ ਤੋਂ, ਕਿਉਂਕਿ ਪੰਜਾਬ ਦੇ ਕੋਲ ਤਾਂ ਕੁਝ ਹੈ ਨਹੀਂ।
ਬੀਜੇਪੀ 'ਚ ਸ਼ਾਮਲ ਹੋਣ ਤੋਂ ਬਾਅਦ ਸ਼ੀਤਲ ਅੰਗੁਰਾਲ ਦੇ ਵੱਲੋਂ ਹੀ ਅਸਤੀਫਾ ਦੇਣ ਤੋਂ ਬਾਅਦ ਜਲੰਧਰ ਵੈਸਟ ਸੀਟ ਖਾਲੀ ਹੋਈ ਹੈ। 10 ਜੁਲਾਈ ਨੂੰ ਇੱਥੇ ਵੋਟਾਂ ਪੈਣਗੀਆਂ, 13 ਜੁਲਾਈ ਨੂੰ ਨਤੀਜਿਆਂ ਦਾ ਐਲਾਨ ਕੀਤਾ ਜਾਣਾ ਹੈ। ਔਰ ਜਲੰਧਰ ਵੈਸਟ ਦੀ ਸੀਟ ਦੇ ਉੱਤੇ ਕਾਂਗਰਸ ਦੇ ਵੱਲੋਂ ਸੁਰਿੰਦਰ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ, ਜਦਕਿ ਆਮ ਆਦਮੀ ਪਾਰਟੀ ਨੇ ਮੋਹਿੰਦਰ ਭਗਤ ਦੇ ਉੱਤੇ ਦਾਅ ਖੇਡਿਆ ਹੈ। ਬੀਐਸਪੀ ਦਾ ਅਸੀਂ ਜ਼ਿਕਰ ਕਰੀਏ, ਬਹੁਜਨ ਸਮਾਜ ਪਾਰਟੀ ਦਾ, ਉਹਨਾਂ ਦੇ ਵੱਲੋਂ ਬਿੰਦਰ ਲਾਖਾ ਨੂੰ ਟਿਕਟ ਦਿੱਤੀ ਗਈ ਹੈ। ਅਕਾਲੀ ਦਲ ਨੇ ਅਜੇ ਤੱਕ ਆਪਣਾ ਉਮੀਦਵਾਰ ਨਹੀਂ ਐਲਾਨਿਆ। ਕੱਲ ਯਾਨੀ ਕਿ 21 ਤਰੀਕ ਲਾਸਟ ਡੇਟ ਹੈ ਨੋਮੀਨੇਸ਼ਨ ਦੀ। ਉਧਰ ਅੰਮ੍ਰਿਤਸਰ ਪੁਲਿਸ ਨੇ ਕੌਮਾਂਤਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਤੇ ਨਸ਼ਾ ਤਸਕਰੀ ਤੇ ਹਵਾਲਾ ਰੈਕੇਟ ਦੇ 8 ਮੁਲਜ਼ਮਾਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ 4 ਕਿਲੋ ਤੋਂ ਜ਼ਿਆਦਾ ਹੈਰੋਇਨ, 7 ਵਾਹਨ, 3 ਪਿਸਤੌਲ, 45 ਜ਼ਿੰਦਾ ਕਾਰਤੂਸ ਅਤੇ 2 ਲੱਖ ਦੀ ਡਰੱਗ ਮਨੀ ਬਰਾਮਦ ਹੋਈ ਹੈ।
ਇਹ ਇੱਕ ਘਰਿੰਡੇ ਥਾਣੇ ਦਾ ਬੰਦਾ ਰਣਜੀਤ ਸਿੰਘ ਕਾਕਾ, ਇਹ 307 ਦੇ ਵਿੱਚੋਂ ਦੋ ਕੇਸਾਂ 'ਚ ਵਾਂਟਡ ਹੈਗੇ ਸੀਗੇ। ਇਹ 8 ਬੰਦੇ ਜਿਹੜੇ ਇਸ ਕੇਸ 'ਚ ਇਨਵੋਲਵ ਨੇ, ਸਾਰਿਆਂ ਦਾ ਜਿਹੜੀ ਪ੍ਰੀਵੀਅਸ ਹਿਸਟਰੀ ਆ ਕੋਈ ਐਨਡੀਪੀਐਸ ਦੀ ਨਹੀਂ ਸੀ, ਪਰੰਤੂ ਇਹ ਆਈਪੀਸੀ ਦੇ ਕ੍ਰਿਮੀਨਲ ਕੇਸਾਂ 'ਚ ਕਿਸੇ ਨਾ ਕਿਸੇ ਛੋਟੇ ਛੋਟੇ ਕੇਸਾਂ 'ਚ ਵਾਂਟਡ ਹੈਗੇ ਸੀਗੇ।
ਗ੍ਰਿਫਤ ਦੇ ਵਿੱਚ ਆਏ ਸਾਰੇ ਮੁਲਜ਼ਮਾਂ ਦੀ ਉਮਰ 20 ਤੋਂ 25 ਸਾਲ ਦੱਸੀ ਜਾ ਰਹੀ ਹੈ ਤੇ ਸਾਰਿਆਂ ਤੇ ਹੀ ਪਹਿਲਾਂ ਤੋਂ ਕਈ ਮਾਮਲੇ ਦਰਜ ਨੇ। ਫਿਲਹਾਲ ਪੁਲਿਸ ਨੇ ਮੁਲਜ਼ਮਾਂ ਤੇ ਐਨਡੀਪੀਐਸ ਦੇ ਤਹਿਤ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਔਰ ਜ਼ਿਆਦਾ ਚਿੰਤਾ ਦੀ ਇਹ ਵੀ ਗੱਲ ਹੈ ਕਿ ਇੱਕ ਤਾਂ ਉਮਰ ਇਹਨਾਂ ਦੀ 20 ਤੋਂ 25 ਸਾਲ, ਡਰੱਗ ਪੈਡਲਿੰਗ ਦੇ ਵਿੱਚ ਜਾ ਕੇ ਜੁੜ ਗਏ। ਦੂਜੀ ਗੱਲ ਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਮਾਮਲੇ ਦਰਜ ਨੇ, ਯਾਨੀ ਕਿ ਪੁਲਿਸ ਤੇ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਨਾਲ ਇਹ ਪਹਿਲਾਂ ਵੀ 2-4 ਹੋ ਚੁੱਕੇ ਨੇ। ਖੈਰ, ਜਦੋਂ ਬਿਲਕੁਲ ਨੌਜਵਾਨਾਂ ਦੇ ਉੱਤੇ ਕਾਨੂੰਨ ਦਾ ਕੋਈ ਅਸਰ ਨਜ਼ਰ ਆਵੇ, ਪੁਲਿਸ ਦੀ ਸਖਤੀ ਦਾ ਅਸਰ ਨਜ਼ਰ ਨਾ ਆਵੇ, ਵਾਰ-ਵਾਰ ਸੇਮ ਮਾਮਲਿਆਂ 'ਚ ਫੜੇ ਜਾਣ, ਫਿਰ ਫਰਕ ਤਾਂ ਪੈਂਦਾ ਹੈ। ਉਧਰ ਦਿੱਲੀ ਦੇ ਵਿੱਚ ਪਾਣੀ ਦੇ ਸੰਕਟ ਨੂੰ ਲੈ ਕੇ ਸਿਆਸਤ ਤੇਜ਼ ਹੁੰਦੀ ਹੋਈ ਨਜ਼ਰ ਆ ਰਹੀ ਹੈ। ਅਤੇ ਹੁਣ ਆਮ ਆਦਮੀ ਪਾਰਟੀ ਨੇ ਇਸ ਸਮੱਸਿਆ ਨੂੰ ਹੱਲ ਕਰਨ ਦੇ ਲਈ ਇੰਡੀ ਗੱਠਜੋੜ ਦਾ ਸਹਿਯੋਗ ਮੰਗਿਆ ਹੈ। ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਇਆ ਕਿ ਦਿੱਲੀ ਦੇ ਵਿੱਚ ਪਾਣੀ ਦਾ ਸੰਕਟ ਬੀਜੇਪੀ ਦੀ ਸਾਜ਼ਿਸ਼ ਹੈ ਅਤੇ ਹਰਿਆਣਾ ਨੇ ਦਿੱਲੀ ਦੇ 28 ਲੱਖ ਲੋਕਾਂ ਦਾ 100 MGD ਪਾਣੀ ਰੋਕਿਆ ਹੋਇਆ ਹੈ।
हम नहीं कह रहे हैं, दिल्ली के लोगों का हक है, अधिकार है, वो आप क्यों रोक रहे हैं?
ਉਧਰ ਹਰਿਆਣਾ ਸਰਕਾਰ ਦਾ ਕਹਿਣਾ ਹੈ ਕਿ ਉਹ ਦਿੱਲੀ ਨੂੰ ਪੂਰਾ ਪਾਣੀ ਦੇ ਰਹੇ ਨੇ, ਪਰ ਕੇਜਰੀਵਾਲ ਸਰਕਾਰ ਉਸ ਨੂੰ ਮੈਨੇਜ ਨਹੀਂ ਕਰ ਪਾ ਰਹੀ।
हम पूरा पानी दे रहे हैं, पानी तो पूरा जा रहा है, परंतु डिस्ट्रीब्यूशन का सिस्टम वो ठीक नहीं कर पाया। जहां पानी एकत्र करते थे उसको भी व्यवस्थित नहीं कर पाया।
ਕਾਬਲੇ ਗੌਰ ਹੈ ਕਿ ਪਾਣੀ ਦੇ ਮੁੱਦੇ ਤੇ ਦਿੱਲੀ ਦੇ ਵਿੱਚ ਕਾਂਗਰਸ ਨੇ ਵੀ ਆਮ ਆਦਮੀ ਪਾਰਟੀ ਅਤੇ ਦਿੱਲੀ ਸਰਕਾਰ ਦੇ ਖਿਲਾਫ ਮੋਰਚਾ ਖੋਲ੍ਹਿਆ ਹੋਇਆ ਹੈ। ਤਾਂ ਪਾਣੀ ਦਾ ਸੰਕਟ ਦਿੱਲੀ ਦੇ ਵਿੱਚ ਨਜ਼ਰ ਆ ਰਿਹਾ ਔਰ ਲਗਾਤਾਰ ਇਹ ਡੂੰਘਾ ਵੀ ਹੁੰਦਾ ਜਾ ਰਿਹਾ, ਜਿਸ ਤਰੀਕੇ ਨਾਲ ਗਰਮੀ ਪਿਛਲੇ ਕੁਝ ਦਿਨਾਂ ਦੇ ਵਿੱਚ ਪਈ ਹੈ। ਹੁਣ ਖਬਰ ਤੁਹਾਨੂੰ ਸੰਗਰੂਰ ਤੋਂ ਦਿਖਾਉਂਦੇ ਹਾਂ। ਖਬਰ ਥੋੜੀ ਜਿਹੀ ਮਿਲਦੀ ਜੁਲਦੀ ਹੈ। ਸੰਗਰੂਰ ਦੇ ਅਜੀਤ ਨਗਰ ਦੇ ਵਿੱਚ ਪਾਣੀ ਦਾ ਸੰਕਟ ਡੂੰਘਾ ਹੋਇਆ ਤੇ ਲੋਕ ਪੀਣ ਵਾਲੇ ਪਾਣੀ ਨੂੰ ਵੀ ਤਰਸ ਰਹੇ ਨੇ। ਹਾਲਾਤ ਅਜਿਹੇ ਬਣ ਚੁੱਕੇ ਨੇ ਕਿ ਲੋਕਾਂ ਨੂੰ ਟੈਂਕਰਾਂ ਦੇ ਜ਼ਰੀਏ ਪਾਣੀ ਮੰਗਵਾਉਣਾ ਪੈ ਰਿਹਾ ਹੈ। ਨਾਲ ਹੀ ਇਲਾਕੇ 'ਚ ਅਨਾਉਂਸਮੈਂਟ ਤੱਕ ਕਰਵਾਈ ਜਾ ਰਹੀ ਹੈ ਕਿ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਨਾ ਸੱਦਣ, ਜੇ ਆਉਣਾ ਵੀ ਚਾਹਣ ਤਾਂ ਮਨਾ ਕਰ ਦੇਣ।
ਕਿ ਮੈਂ ਬੇਨਤੀ ਕਰਦਾ ਸਾਰੇ ਮਹੱਲਾ ਵਾਸੀਆਂ ਨੂੰ ਵੀ ਆਪਦੇ ਆਪਦੇ ਰਿਸ਼ਤੇਦਾਰਾਂ ਨੂੰ ਫੋਨਾਂ ਤੇ ਕਹਿ ਦਿਓ ਵੀ ਭਾਈ ਉਰੇ ਸੰਗਰੂਰ ਨਾ ਆਇਓ, ਕਿਉਂਕਿ ਪਾਣੀ ਦੇ ਟੈਂਕਰ ਮੁੱਲ ਆ ਰਹੇ ਨੇਗੇ। ਪੀਣ ਵਾਲਾ ਪਾਣੀ ਹੈਗਾ, ਉਹ ਟੂਟੀਆਂ ਵਿੱਚ ਆ ਨਹੀਂ ਰਿਹਾ। ਟੂਟੀਆਂ ਹੈਗੀਆਂ ਨੇ ਪਰ ਪਾਣੀ ਨਹੀਂ ਆ ਰਿਹਾ ਹੈਗਾ। ਇਹ ਦਿੱਕਤ 2-4 ਦਿਨਾਂ ਤੋਂ ਨਹੀਂ ਹੈਗੀ, ਕਾਫੀ ਲੰਬੇ ਸਮੇਂ ਤੋਂ ਆ, ਪਰ ਕਦੇ ਕਦੇ ਇੱਕ ਟਾਈਮ ਪਾਣੀ ਆ ਜਾਂਦਾ ਸੀ ਪਹਿਲਾਂ, ਹੁਣ ਤਾਂ ਕਈ ਦਿਨ ਹੋ ਗਏ ਪਾਣੀ ਵੀ ਨਹੀਂ ਆ ਰਿਹਾ।
ਗਰਮੀ ਦੇ ਦਿਨਾਂ ਦੇ ਵਿੱਚ ਜਦੋਂ ਪੀਣ ਵਾਲਾ ਪਾਣੀ ਵੀ ਨਾ ਮਿਲੇ, ਫਿਰ ਫਰਕ ਤਾਂ ਪੈਂਦਾ ਹੈ। ਜੀ ਹਾਂ, ਪਾਣੀ ਤਾਂ ਇੱਕ ਅਜਿਹੀ ਚੀਜ਼ ਖਾਸ ਤੌਰ ਤੇ ਗਰਮੀਆਂ ਦੇ ਵਿੱਚ ਹੋ ਜਾਂਦੀ ਹੈ ਕਿ ਜਦੋਂ ਪਾਣੀ ਕਿਸੇ ਨੂੰ ਮਿਲਦਾ ਹੈ ਪੀਣ ਨੂੰ ਵੀ, ਤਾਂ ਫਿਰ ਗਰਮੀ ਥੋੜੀ ਦੇਰ ਦੇ ਲਈ ਤਾਂ ਅਸੀਂ ਰਿਲੀਫ ਮਹਿਸੂਸ ਕਰਦੇ ਹਾਂ ਜੇ ਠੰਡਾ ਪਾਣੀ ਮਿਲ ਜਾਏ। ਹੁਣ ਜਦੋਂ ਪਾਣੀ ਨਾ ਆ ਰਿਹਾ ਹੋਵੇ ਪੰਜ ਆਬ ਦੀ ਧਰਤੀ ਤੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਮੋਹਾਲੀ ਦੇ ਇੱਕ ਹੋਟਲ ਦੇ ਵਿੱਚ ਇੱਕ 24 ਸਾਲ ਦੀ ਕੁੜੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ। ਪੀੜਤ ਦੀ ਪਹਿਚਾਣ ਨਵਾਂ ਸ਼ਹਿਰ ਦੀ ਸੁਨੀਤਾ ਦੇ ਤੌਰ ਦੇ ਉੱਤੇ ਹੋਈ, ਜਿਸ ਦੇ ਸਰੀਰ ਦੇ ਉੱਤੇ ਕਈ ਵਾਰ ਚਾਕੂ ਦੇ ਨਾਲ ਵਾਰ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਕਿ ਸੁਨੀਲ ਨਾਮ ਦੇ ਨੌਜਵਾਨ ਨੇ ਮ੍ਰਿਤਕ ਨੂੰ ਆਪਣੀ ਪਤਨੀ ਦੱਸ ਕੇ ਹੋਟਲ ਦੇ ਵਿੱਚ ਕਮਰਾ ਬੁੱਕ ਕਰਵਾਇਆ ਸੀ।
Phase ਦੇ ਵਿੱਚ ਹੋਟਲ ਪਰਲ ਇਨ ਦੇ ਵਿੱਚ ਇੱਕ 24 ਸਾਲ ਦੀ ਕੁੜੀ ਦਾ ਮਰਡਰ ਹੋਇਆ ਔਰ ਬੜੀ ਹੀ ਬੇਰਹਿਮੀ ਦੇ ਨਾਲ ਇਸੇ ਹੋਟਲ ਦੇ ਵਿੱਚ ਮਰਡਰ ਕੀਤਾ ਗਿਆ। ਲੇਕਿਨ ਹੁਣ ਤੱਕ ਦੀ ਜਿਹੜੀ ਜਾਣਕਾਰੀ ਮਿਲ ਰਹੀ ਹੈ, ਪੁਲਿਸ ਨੇ ਦਿੱਤੀ ਹੈ, ਜਿਹੜੀ ਸੁਪਰਡੈਂਟ ਆਫ ਪੁਲਿਸ ਡੀਐਸਪੀ ਇੱਥੇ ਪਹੁੰਚੇ ਹੋਈ ਸੀ, ਕਿ ਸੁਨੀਲ ਨਾਂ ਦੇ ਸ਼ਖਸ ਹੁਣ ਗਾਇਬ ਹੈ ਔਰ ਉਸੇ ਨੇ ਰੂਮ ਬੁੱਕ ਕੀਤਾ ਹੋਇਆ ਸੀਗਾ।
ਮਰਡਰ ਦੀ ਜਾਣਕਾਰੀ ਮਿਲਦੇ ਹੀ ਐਸਪੀ ਹਰਬੀਰ ਅਟਵਾਲ ਵੀ ਮੌਕੇ ਦੇ ਉੱਤੇ ਪਹੁੰਚੇ।
ਇੱਕ ਲੜਕੀ ਹੈਗੀ ਹੈ ਸੁਨੀਤਾ। ਸੁਨੀਤਾ ਦੀ ਇੱਥੇ ਮਤਲਬ ਕਿ ਮਰਡਰ ਉਹਦਾ ਹੋਇਆ, ਉਹਨੂੰ ਕਾਫੀ ਸੱਟਾਂ ਵੱਜੀਆਂ, ਸੱਟਾਂ ਕਰਕੇ ਉਹਦੀ ਮਰਡਰ ਹੋਇਆ ਤੇ ਉਹਦੀ ਤਫਤੀਸ਼ ਦੇ ਸੰਬੰਧ 'ਚ ਅਸੀਂ ਹੁਣ ਇੱਥੇ ਆਏ।
ਕਮਰਾ ਬੁੱਕ ਕਰਦੇ ਸਮੇਂ ਦੋਵਾਂ ਨੇ ਦੱਸਿਆ ਸੀ ਕਿ ਉਹਨਾਂ ਦੇ ਨਾਲ ਇੱਕ ਬੱਚਾ ਵੀ ਹੈ, ਜੋ ਕਿ ਮੌਕਾ ਏ ਵਾਰਦਾਤ ਦੇ ਉੱਤੇ ਨਹੀਂ ਮਿਲਿਆ। ਉੱਥੇ ਮੁਲਜ਼ਮ ਸੁਨੀਲ ਮੌਕੇ ਤੋਂ ਫਰਾਰ ਹੋ ਗਿਆ। ਉਧਰ ਹਰਿਆਣਾ ਦੇ ਫਤਿਹਾਬਾਦ ਦੇ ਵਿੱਚ ਇੱਕ ਡਬਲ ਮਰਡਰ ਦੀ ਵਾਰਦਾਤ ਵਾਪਰੀ, ਜਿੱਥੇ ਪਿੰਡ ਚਾਂਦਪੁਰਾ ਦੇ ਵਿੱਚ ਇੱਕ ਸ਼ਖਸ ਨੇ ਆਪਣੀ ਪਤਨੀ ਅਤੇ ਜੀਜੇ ਦਾ ਤੇਜ਼ਧਾਰ ਹਥਿਆਰ ਦੇ ਨਾਲ ਕਤਲ ਕਰ ਦਿੱਤਾ ਤੇ 5 ਦਿਨਾਂ ਤੱਕ ਘਰ ਦੇ ਵਿੱਚ ਹੀ ਲਾਸ਼ਾਂ ਪਈਆਂ ਰਹੀਆਂ। ਦਰਅਸਲ ਮੁਲਜ਼ਮ ਨੂੰ ਆਪਣੀ ਪਤਨੀ ਅਤੇ ਜੀਜੇ ਦੇ ਵਿਚਾਲੇ ਨਜਾਇਜ਼ ਸਬੰਧਾਂ ਦਾ ਸ਼ੱਕ ਸੀ, ਜਿਸ ਦੀ ਵਜ੍ਹਾ ਦੇ ਨਾਲ ਉਸਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ।
ये यहाँ पे चांदपुरा में ये दो बॉडीज़ मिली हैं हमें। जगसीर है जो बबनपुर का रहने वाला है और मूर्ति है जो यहीं पे जिस घर के बाहर बॉडी मिली है वहीं पे मैरिड थी। तो ये रिलेटेड हैं आपस में। तो ये बॉडीज़ मिली है, 30-32 साल इनकी उम्र है। तो अभी हम लोग इन्वेस्टिगेट कर रहे हैं और जल्द ही हम इसको सॉल्व कर लेंगे केस।
ਬਹਰਹਾਲ ਪੁਲਿਸ ਨੇ ਕੇਸ ਦਰਜ ਕਰਕੇ ਮੁਲਜ਼ਮ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਹੋਵੇਗੀ ਸਿੱਧੂ ਮੂਸੇਵਾਲਾ ਦੀ। ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਜਲਦ ਹੀ ਰਿਲੀਜ਼ ਹੋਣ ਜਾ ਰਿਹਾ ਤੇ ਜਿਸ ਦਾ ਟੀਜ਼ਰ ਵੀ ਰਿਲੀਜ਼ ਹੋ ਚੁੱਕਾ ਹੈ। ਯੂਕੇ ਦੀ ਮਸ਼ਹੂਰ ਗਾਇਕਾ ਸਟੈਫ ਲੰਡਨ ਨੇ ਇੰਸਟਾਗ੍ਰਾਮ ਦੇ ਉੱਤੇ ਡਿਲੇਮਾ ਗੀਤ ਦਾ ਟੀਜ਼ਰ ਪੋਸਟ ਕੀਤਾ ਹੈ, ਜਿਸ ਦੇ ਵਿੱਚ ਲਿਖਿਆ ਕਿ ਜੇ ਟੀਜ਼ਰ ਦੇ ਵਿੱਚ 1 ਲੱਖ ਕਮੈਂਟ ਆ ਗਏ ਤਾਂ ਸਿੱਧੂ ਮੂਸੇਵਾਲਾ ਦਾ ਗੀਤ ਰਿਲੀਜ਼ ਕਰ ਦਵਾਂਗੀ। ਹਾਲਾਂਕਿ ਕਮੈਂਟ ਤਾਂ 2 ਲੱਖ ਦੇ ਕਰੀਬ ਆ ਚੁੱਕੇ ਨੇ, ਮਤਲਬ ਗੀਤ ਛੇਤੀ ਹੀ ਰਿਲੀਜ਼ ਕੀਤਾ ਜਾ ਸਕਦਾ ਹੈ। ਦੱਸ ਦਈਏ ਕਿ ਸਟੈਫ ਲੰਡਨ ਦੀ ਨਵੀਂ ਐਲਬਮ 28 ਜੂਨ ਨੂੰ ਰਿਲੀਜ਼ ਹੋਣੀ ਹੈ, ਜਿਸ ਦਾ ਮੂਸੇਵਾਲਾ ਦੇ ਪ੍ਰਸ਼ੰਸਕਾਂ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਮੂਸੇਵਾਲਾ ਦੀ ਮੌਤ ਤੋਂ ਬਾਅਦ ਉਹਨਾਂ ਦੇ ਕਈ ਗਾਣੇ ਹੁਣ ਤੱਕ ਰਿਲੀਜ਼ ਹੋ ਚੁੱਕੇ ਨੇ ਤੇ ਇੱਕ ਹੋਰ ਨਵੇਂ ਗਾਣੇ ਦਾ ਇੰਤਜ਼ਾਰ ਲਾਜ਼ਮੀ ਤੌਰ ਤੇ। ਉਹਨਾਂ ਦੇ ਪਿਤਾ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਬਹੁਤ ਸਾਰੇ ਗਾਣੇ ਉਸ ਸਮੇਂ ਮੂਸੇਵਾਲਾ ਨੇ ਲਿਖੇ, ਰਿਕਾਰਡ ਕਰਕੇ ਰੱਖੇ, ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹ ਰਿਲੀਜ਼ ਕਰਨਗੇ। ਹੁਣ ਤੱਕ ਕਈ ਗਾਣੇ ਆਲਰੇਡੀ ਰਿਲੀਜ਼ ਹੋ ਚੁੱਕੇ ਨੇ ਮੂਸੇਵਾਲਾ ਦੀ ਮੌਤ ਤੋਂ ਬਾਅਦ ਵੀ। ਉਧਰ ਪਟਨਾ ਹਾਈ ਕੋਰਟ ਨੇ ਬਿਹਾਰ ਸਰਕਾਰ ਦੇ ਰਾਖਵੇਂਕਰਨ ਦੀ ਜਿਹੜੀ ਇੱਕ ਲਿਮਿਟ ਹੈ ਉਸ ਨੂੰ ਵਧਾਏ ਜਾਣ ਦੇ ਫੈਸਲੇ ਨੂੰ ਖਾਰਿਜ ਕਰ ਦਿੱਤਾ ਹੈ। ਦਰਅਸਲ ਸੂਬਾ ਸਰਕਾਰ ਨੇ ਸਿੱਖਿਅਕ ਅਦਾਰਿਆਂ ਅਤੇ ਸਰਕਾਰੀ ਨੌਕਰੀਆਂ ਦੇ ਵਿੱਚ SC, ST, OBC ਅਤੇ EBC ਨੂੰ 50% ਤੋਂ ਵਧਾ ਕੇ 65% ਰਾਖਵਾਂਕਰਨ ਦੇਣ ਦਾ ਫੈਸਲਾ ਲਿਆ ਸੀ। ਸਰਕਾਰ ਦੀ ਇਸ ਫੈਸਲੇ ਨੂੰ ਹਾਈ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਗਈ। ਪਟੀਸ਼ਨਕਰਤਾ ਨੇ ਤਰਕ ਦਿੱਤਾ ਕਿ ਰਿਜ਼ਰਵੇਸ਼ਨ ਇਹਨਾਂ ਕੈਟਾਗਰੀਆਂ ਦੀ ਆਬਾਦੀ ਦੀ ਬਜਾਏ ਇਹਨਾਂ ਦੇ ਸਮਾਜਿਕ ਅਤੇ ਸਿੱਖਿਆ ਦੇ ਵਿੱਚ ਪਿਛੜੇਪਨ ਦੇ ਆਧਾਰਿਤ ਹੋਣਾ ਚਾਹੀਦਾ ਹੈ, ਜਿਸ ਤੋਂ ਬਾਅਦ ਪਟਨਾ ਹਾਈ ਕੋਰਟ ਨੇ ਮਾਮਲੇ 'ਚ 11 ਮਾਰਚ ਨੂੰ ਸੁਣਵਾਈ ਪੂਰੀ ਕਰਕੇ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਕਾਬਲੇ ਗੌਰ ਹੈ ਕਿ ਫਿਲਹਾਲ ਦੇਸ਼ ਦੇ ਵਿੱਚ 49.5% ਰਾਖਵਾਂਕਰਨ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ OBC ਨੂੰ 27%, SC ਨੂੰ 15% ਅਤੇ ST ਨੂੰ 7.5% ਰਿਜ਼ਰਵੇਸ਼ਨ ਮਿਲਦਾ ਹੈ। ਇਸ ਤੋਂ ਇਲਾਵਾ ਆਰਥਿਕ ਰੂਪ ਤੋਂ ਪਛੜੇ ਆਮ ਵਰਗ ਦੇ ਲੋਕਾਂ ਨੂੰ ਵੀ 10% ਰਾਖਵਾਂਕਰਨ ਮਿਲਦਾ ਹੈ, ਜਿਸ ਹਿਸਾਬ ਦੇ ਨਾਲ ਇਹ ਅੰਕੜਾ ਪਹਿਲਾਂ ਹੀ 50% ਤੋਂ ਉੱਤੇ ਜਾ ਚੁੱਕਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਸਰਕਾਰ ਨੇ ਅਕਾਲੀ ਦਲ ਦੇ ਇਸਤਰੀ ਵਿੰਗ ਦੇ ਪ੍ਰਧਾਨ ਹਰਗੋਬਿੰਦ ਕੌਰ ਦੀਆਂ ਆਂਗਣਵਾੜੀ ਵਰਕਰ ਦੇ ਵਜੋਂ ਸੇਵਾਵਾਂ ਖਤਮ ਕਰ ਦਿੱਤੀਆਂ। ਮਹਿਕਮੇ ਦੇ ਵੱਲੋਂ ਭੇਜੀ ਗਈ ਚਿੱਠੀ ਦੇ ਵਿੱਚ ਇਲਜ਼ਾਮ ਹੈ ਕਿ ਉਹ ਚੋਣਾਂ ਦੌਰਾਨ ਸਿਆਸੀ ਸਰਗਰਮੀਆਂ ਦੇ ਵਿੱਚ ਸ਼ਾਮਲ ਰਹੇ, ਨਾਲ ਹੀ ਛੁੱਟੀਆਂ ਵੀ ਵੱਧ ਲਈਆਂ, ਜਿਸ ਕਰਕੇ ਆਂਗਣਵਾੜੀ ਸੈਂਟਰ ਦਾ ਕੰਮ ਪ੍ਰਭਾਵਿਤ ਹੋਇਆ। ਸਰਕਾਰ ਦੇ ਇਸ ਫੈਸਲੇ ਨੂੰ ਹਰਗੋਬਿੰਦ ਕੌਰ ਨੇ ਸਿਆਸੀ ਬੁਖਲਾਹਟ ਦੀ ਨਿਸ਼ਾਨੀ ਦੱਸਿਆ ਹੈ।
ਪਰ ਇਹਨਾਂ ਨੇ ਮੈਨੂੰ ਨੌਕਰੀ ਤੋਂ ਇਸ ਕਰਕੇ ਕੱਢਤਾ ਵੀ ਮੈਂ 2023 ਚ ਵੱਧ ਛੁੱਟੀਆਂ ਲਈਆਂ ਸੀ, ਜਿਹੜਾ ਕੋਈ ਬੇਸ ਨਹੀਂ ਬਣਦਾ ਕਿ ਜੇ ਮੈਂ 24 ਤੋਂ ਬਾਅਦ ਛੁੱਟੀਆਂ ਲੈਂਦੀ ਤਾਂ ਫਿਰ ਮੇਰੇ ਤੇ ਕਾਰਵਾਈ ਹੋ ਸਕਦੀ ਸੀ ਕਿ ਤੁਹਾਨੂੰ ਕਹਿਣ ਦੇ ਬਾਵਜੂਦ ਵੀ ਤੁਸੀਂ ਛੁੱਟੀਆਂ ਵੱਧ ਲੈ ਲਈਆਂ।
ਹਰਗੋਬਿੰਦ ਕੌਰ ਨੂੰ ਹਟਾਉਣ ਦਾ ਸੁਖਬੀਰ ਸਿੰਘ ਬਾਦਲ ਵੀ ਵਿਰੋਧ ਕਰ ਚੁੱਕੇ ਨੇ। ਉਹਨਾਂ ਦੇ ਮੁਤਾਬਿਕ ਇਹ ਇੱਕ ਤੁਗਲਕੀ ਫਰਮਾਨ ਹੈ ਅਤੇ ਪਾਰਟੀ ਉਹਨਾਂ ਦੇ ਨਾਲ ਚੱਟਾਨ ਦੀ ਤਰ੍ਹਾਂ ਖੜੀ ਹੈ।